ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਪ੍ਰੀਤ।
ਸਤਿ ਸ਼੍ਰੀ ਅਕਾਲ। ਮੈਂ ਬੁਲਾਉਂਦੀ ਮੈਂ ਆਪਣੀ ਆਡੀਅੰਸ ਵੱਲੋਂ ਬੁਲਾਉਂਦੀ ਤੁਹਾਨੂੰ।
ਹੁਣ ਵੱਜ
ਅੱਛਾ ਅੱਛਾ।
ਹੁਣ ਹੋ ਗਏ ਰਾਤ ਦੇ 10:30।
10:30 ਵੱਜ ਗਏ, 11 ਵੱਜ ਗਏ ਰਾਤ ਦੇ।
ਫੋਨ ਕੱਢ ਕੇ ਵੇਖ ਲਓ।
ਅੱਜ ਸਾਨੂੰ ਮਨਪ੍ਰੀਤ ਨੇ ਬੁਲਾਇਆ ਸੀ ਡਿਨਰ ਤੇ।
ਵੀਡੀਓ ਬਣਾਉਣ ਆਏ ਆ ਜੀ ਰਾਤ।
ਆਹੋ, ਕੈਂਡਲ ਲਾਈਟ ਡਿਨਰ ਕਰੀਏ।
ਕਿਉਂਕਿ ਦਿਨੇ ਸਾਡੀ ਆਂਟੀ ਦਾ ਟਾਈਮ ਨਹੀਂ ਹੁੰਦਾ। ਦਿਨੇ ਆਂਟੀ ਸਾਡੀ ਫੇਰੇ ਤੁਰੇ ਤੇ।
ਨਹੀਂ ਨਹੀਂ, ਸਿੱਧੀ ਗੱਲ ਦੱਸੋ, ਮੈਂ ਤੁਹਾਨੂੰ ਦੱਸਦਾ ਵਾਂ, ਇਹਨੂੰ ਦਿਨੇ ਲੱਗਦੀ ਆ ਗਰਮੀ।
ਬਸ।
ਆਹੋ।
ਉਹਦਾ ਇਹੋ ਠੀਕ ਗਰਮੀ ਹੈ ਨਹੀਂ
ਇਹ ਆ ਵੀ ਪਤਾ ਗੱਲ ਕੀ ਆ?
ਸਹੀ ਗੱਲ ਆ। ਹਵਾ ਆਉਂਦੀ ਤਾਂ ਕਰਕੇ।
ਨਹੀਂ ਤੇ ਆ ਵਾਲੇ ਵੀ ਬੜੀ ਗਰਮੀ ਪੈਂਦੀ।
ਉਹ ਤਾਂ ਪਰ ਨਹੀਂ ਦੀਦੀ, ਫਿਰ ਵੀ ਅੰਦਰਾਂ ਨਾਲੋਂ ਠੰਡਾ ਵਾ ਬਾਹਰ।
ਦੂਜੀ ਗੱਲ ਇਹ
ਅੰਦਰ ਨੂੰ ਬਾਹਰ ਠੰਡਾ ਵਾ। ਮੀਂਹ ਪਿਆ ਗਿਆ ਨਾ ਗੁਰਦਾਸਪੁਰ ਅੱਜ।
ਪੈ ਗਿਆ ਵਾ?
ਜਦੋਂ ਹਵਾ ਵਗਦੀ ਆ ਫਿਰ ਸਹੀ ਲੱਗਦਾ ਬਾਹਰ ਮੌਸਮ।
ਗੁਰਦਾਸਪੁਰ ਬਹੁਤ ਮੀਂਹ ਪਿਆ।
ਅੱਜ।
ਤੇ ਬਾਕੀ ਇਹ ਆ ਵੀ ਆਪਣੇ ਜਿਹੜਾ ਰੰਗ ਰੂਪ ਆ ਉਹਦਾ ਬੜਾ ਖਿਆਲ ਰੱਖਦੀ ਆ ਵੀ ਦਿਨੇ ਕਾਲਾ ਹੋ ਜਾਂਦਾ।
ਆਹੋ, ਟੈਨਿੰਗ ਨਾ ਹੋ ਜੇ।
ਤੇ ਇਹ ਕਰਕੇ ਰੂਪ ਦਾ ਮਾਣ ਬੜਾ ਕਰਦੀ ਏ।
ਮਾਣ ਬੜਾ ਕਰਦੀ ਆ।
ਆਹੋ।
ਇਹ ਸਾਰੇ ਭੈਣ ਭਰਾ ਆ ਵੀ ਇਹ ਰੂਪ ਦਾ ਬੜਾ ਮਾਣ ਕਰਦੀ ਜੀ।
ਇਹ ਹੰਕਾਰੀ ਬੁੱਢੜੀ ਆ ਕਿ। ਆਹੋ।
ਨਾਲੇ ਮੈਨੂੰ ਇਹ ਦੱਸਿਓ ਵੀ ਰੰਗਦਾਰ ਚੁੰਨੀਆਂ ਨਾਲ ਚਿੱਟੀ ਚੁੰਨੀ ਜ਼ਿਆਦਾ ਸੋਹਣੀ ਨਹੀਂ ਲੱਗਣ ਡਈ ਜਿੱਦਾਂ?
ਮੱਲ ਨਹੀਂ ਮਾਰਨੀ
ਮਾਰਨਾ ਤਾਂ ਮੈਨੂੰ ਹੀ ਆ ਕੇ।
ਮੱਲ ਨਹੀਂ ਮਾਰਨੀ, ਇਹ ਬੜੀ ਦੂਰੋਂ ਆਈ ਆ।
ਮੈਨੂੰ ਹੀ ਮਾਰਨਾ ਵਾ। ਨਹੀਂ, ਮਾਰਨਾ ਹੀ ਮੈਨੂੰ ਆ।
ਨਹੀਂ ਮਾਰਨੀ।
ਨਾ।
ਇਹ ਆਈ
ਉਹ ਤੁਹਾਨੂੰ ਨਹੀਂ ਪਤਾ, ਉਹ ਚੁੰਨੀ ਤੇ ਮੱਲ ਵੱਜਣ ਦੀ, ਪਰ ਮੈਂ ਮਾਰਨ ਨਹੀਂ ਦੇਣੀ।
ਮਾਰਨੀ ਉਹਨੇ।
ਅਸੀਂ ਕਹਿਣਾ ਬਿਲਕੁਲ ਨਹੀਂ ਆਂਟੀ ਜਜੀ ਤੇਰੇ ਤੇ।
ਕੋਈ ਗੱਲ ਨਹੀਂ, ਮੈਂ ਇਹਨੂੰ ਪਤਾ ਲੱਗਣ ਦੇਣਾ, ਮੈਂ ਲਿਫਾਫੇ 'ਚ ਪਾ ਕੇ
ਨਹੀਂ, ਚੁੰਨੀ ਕਿਉਂ ਸੋਹਣੀ ਲੱਗਣ ਦੀ? ਸਿਲਮ ਸਤਾਰਾ ਲੱਗਾ।
ਹਾਂ, ਆਹ ਲੱਗਣ ਡਏ ਨਾ ਸੋਹਣੇ।
ਘੈਂਟ।
ਜਿੱਦਾਂ ਨਵੀਆਂ ਵਹੁਟੀਆਂ ਨੂੰ ਚਮਕਣ ਵਾਲੇ ਉਹ ਲਹਿੰਗੇ
ਇਹ ਲੈ ਕੇ ਆਂਦੀ ਸੀ ਆਪਾਂ ਸੂਰਤ ਤੋਂ।
ਅੱਛਾ, ਇਹ ਲਿਆਂਦੀ ਸੂਰਤ ਤੋਂ?
ਸੂਰਤ ਤੋਂ।
ਇਹ ਲੈਂਦੀ।
ਇੱਕੋ ਲਿਆਂਦੀ ਕਿ ਦੋ?
ਇੱਕ ਮੰਮੀ ਵਾਸਤੇ ਲਿਆਂਦੀ।
ਤਿੰਨ ਲਿਆਂਦੀਆਂ ਘਰੇ।
ਮੈਂ ਇੱਕ ਲਿਆਂਦੀ ਸੀਗੀ, ਉਹ ਉੱਥੋਂ ਫਿਰ ਹੋਣ ਨਹੀਂ ਡਈਆਂ ਸਿਲੈਕਟ।
ਤੇ ਚੱਲ ਮੰਮੀ ਤੇ ਮਾਮੀ 'ਚ ਕੋਈ ਜ਼ਿਆਦਾ ਅੱਖਰਾਂ 'ਚ ਫਰਕ
ਨਹੀਂ, ਮੈਂ ਲਿਆਂਦੀ ਨਹੀਂ ਨਾ ਮੰਮੀ ਲਈ ਨਾ ਮਾਮੀ ਲਈ, ਮੈਂ ਆਪਣੇ ਲਈ ਲਿਆਂਦੀ। ਉਹ ਦੀਦੀ ਨੇ ਲਿਆਂਦੀ।
ਉਹ ਗੱਲ ਨਹੀਂ ਕੀ ਬਣਨੀ ਜਿੱਦਾਂ ਤੂੰ ਆਂਦੀ ਆ।
ਇੱਕ ਮੰਮੀ ਵਾਸਤੇ ਲਿਆਂਦੀ, ਇੱਕ ਕੀ ਵਾਸਤੇ ਲਿਆਂਦੀ?
ਨਹੀਂ, ਇੱਕ ਹੀ ਲਿਆਂਦੀ ਮੈਂ।
ਮਨਜੋਤ, ਹਾਮੀ ਭਰ ਦੇ, ਮਨਪ੍ਰੀਤ ਚੁੰਨੀ ਲੈ ਦੇ ਇੱਕ।
ਨਹੀਂ, ਮੈਨੂੰ ਲੱਭੀ ਨਹੀਂ, ਦੀਦੀ ਨੇ ਦਵਾ ਦਵ ਦੋ ਲੱਭ ਲੀਆਂ, ਮੈਨੂੰ ਨਹੀਂ ਲੱਭੀ ਇੱਕ। ਮੈਨੂੰ ਉਹ ਵੀ ਦੀਦੀ ਨੇ, ਰਮਨ ਦੀਦੀ ਨੇ ਲੱਭ ਕੇ ਦਿੱਤੀ।
ਪਸੰਦ ਸੀ ਨਾ, ਉਹ ਇਹਨਾਂ ਨੂੰ ਪਸੰਦ ਨਹੀਂ ਸੀ।
ਅੱਛਾ।
ਲੱਭਣ ਦੀ ਗੱਲ ਕੀ, ਮੈਂ ਆਖਿਆ ਕਿ ਸਰ ਮੈਂ ਉੱਥੋਂ ਦੋ ਨਿੰਬੂ ਤੋੜੀਏ ਇਹਨਾਂ ਕੋਲ, ਆਂਦਾ ਮੈਂ ਮੋਟਰਸਾਈਕਲ ਖਲੋਣਾ, ਤੂੰ ਤੋੜ ਲੈ, ਮੈਨੂੰ ਕੋਈ ਨਿੰਬੂ ਹੀ ਨਾ ਦੇ ਇੱਥੋਂ। ਮੁੜ ਕੇ ਚਾਰ ਪੰਜ ਇਹਨਾਂ ਨੇ ਤੋੜ ਕੇ ਲਿਆਂਦੇ। ਤੈਨੂੰ ਕਹਿੰਦਾ ਉਹ ਨਹੀਂ ਕੁਛ ਦੇਦਾ ਤੋੜਨ ਦੀ ਮਾਰੀ। ਮੈਂ ਕਿਹਾ ਸੱਚੀ ਨਹੀਂ ਮੈਨੂੰ ਦੇਖਦੇ।
ਮੈਨੂੰ
ਰਸਾ ਨਹੀਂ ਪਿਆ, ਚਾਰ ਪੰਜ ਇਹਨਾਂ ਨੇ ਖੜਿਆ ਤੇ ਹੈ ਨਹੀਂ ਰਸਾ ਨਹੀਂ।
ਨਾ ਜੇ ਆ ਮਹੀਨੇ ਚ ਰਸਾ ਪੈ ਜੇ ਤੇ ਬੰਦਾ ਫਿਰ ਉਹ ਹੋ ਨਾ ਜਾਵੇ।
ਉਹ ਇਹ ਨਿੰਬੂ ਹੋਰ ਵਾ ਦੂਸਰੇ, ਜਦੋਂ ਮੀਂਹ ਪਿਆ ਤੇ ਉਦੋਂ ਇਹਦੇ ਵੱਡੇ ਵੀ ਹੋਣੇ ਆ ਤੇ ਉਦੋਂ ਰਸਾ ਵੀ ਬਣਨਾ।
ਲੱਖਾਂ ਪਤੀ।
ਉਹ ਤੇ ਐਵੇਂ ਮੇਰੇ ਵਾਲ ਜਿਹੇ ਹੀ ਆ ਵਿੱਚ ਉਦਾਂ ਹੀ।
ਰਸਾ ਪਿਆ ਹੀ ਨਹੀਂ।
ਹਾਂ।
ਨਾ ਹਜੇ ਉਹਦਾ ਚਾਰ ਪੈਣਾ ਵਾ ਤੇ ਨਾ ਹੀ।
ਅੱਜ ਸਾਡੇ ਰਾਤ ਦੇ ਸੀਨ ਸੀ, ਅਸੀਂ ਆਪਾਂ ਇਸ ਕਰਕੇ ਆਏ ਇੱਥੇ ਵੀਡੀਓ ਬਣਾਉਣ, ਪਰ ਜਿੰਨੇ ਅਸੀਂ ਔਖੇ ਹੋ ਕੇ ਵੀਡੀਓ ਬਣਾਉਣ ਡਏ ਹਨਾ ਗਰਮੀ 'ਚ ਰਾਤ ਦਿਨ ਇੱਕ ਕਰਕੇ, ਪਰ ਓਨੀ ਵੀਡੀਓ ਦਾ ਸਾਨੂੰ ਕੋਈ ਮਿਲ ਨਹੀਂ ਡਿਆ।
ਚੱਲਣ ਨਹੀਂ ਡਈ ਉਨੀ।
ਆਹੋ, ਅੰਗਰੇਜ਼ੀ ਚਲੋ ਮੈਨੂੰ ਨਹੀਂ ਆਉਂਦੀ ਜ਼ਿਆਦਾ।
ਨਾ ਮਤਲਬ ਆਪਾਂ ਕਹੀਦਾ ਵਾ ਹਨਾ, ਹਰ ਵਾਰੀ ਕਹੀਦਾ ਕਮੈਂਟ ਕਰਿਓ, ਕਮੈਂਟ ਕਰਿਓ, ਪਰ ਜਦੋਂ ਕਮੈਂਟ ਹਨਾ ਸੋਚ ਇੰਨੀ ਮਿਹਨਤ ਕਰਨ ਤੋਂ ਬਾਅਦ ਆ ਜਦੋਂ ਆਈ ਜਾਂਦੇ ਆ, ਕੋਈ ਕਹਿ ਦਿੰਦਾ ਵਾ ਇਹਨਾਂ ਬੁੱਢੇ ਬੁੱਢੜੀ ਦੀ ਐਕਟਿੰਗ ਨਹੀਂ ਸਹੀ ਲੱਗਣ ਦੀ, ਕੋਈ ਕਹਿੰਦਾ ਵਾ ਹਾਂ ਓਵਰ ਐਕਟਿੰਗ ਆ, ਕਦੀ ਕਹਿ ਦਿੰਦੇ ਆ ਵੀ ਤੁਸੀਂ ਸਟੋਰੀ ਕਾਪੀ ਕੀਤੀ ਆ।
ਕਦੀ ਕਹਿੰਦੇ ਓਵਰ ਐਕਟਿੰਗ ਵਾ।
ਇਹ ਕੁਛ ਵੀ ਨਹੀਂ ਕਾਪੀ ਕੀਤਾ ਹੁੰਦਾ, ਸਾਰੇ ਹੀ ਇਹੋ ਪੰਜਾਬ ਤੋਂ ਹੀ ਬਿਲੋਂਗ ਕਰਦੇ ਆ ਹਨਾ, ਤੇ ਪੰਜਾਬ ਤੇ
ਤੇ ਕਰਦੇ ਪੰਜਾਬ ਤੋਂ ਆ, ਤੇ ਨਾਲੇ ਹੁਣ ਜਿੱਦਾਂ ਆਪਾਂ 50 ਪਲੱਸ ਹੋ ਗਏ ਆ, ਅਸੀਂ ਆਪਣੀਆਂ ਚਾਚੀਆਂ ਤਾਈਆਂ 'ਚ ਵਿਚਰੇ, ਗਾੜੀ ਸੱਸਾਂ 'ਚ ਵਿਚਰੇ, ਗਾੜੀ ਹੁਣ ਨੌਹਾਂ 'ਚ ਗੱਲਾਂ ਕਰਨ ਡਏ ਆ, ਆਂਢ ਗੁਆਂਢ ਮਹੱਲੇ ਦੀਆਂ ਸੁਣਦੇ ਆ ਆਪਾਂ ਸਾਰੀਆਂ, ਤੇ ਏਦਾਂ ਹੀ ਗੱਲਾਂ ਕਰੀਦੀਆਂ, ਹੋਰ ਕਿੱਦਾਂ ਕਰੀਦੀਆਂ?
ਬਾਕੀ ਕਿੰਨੀਆਂ ਕਿਤਾਬਾਂ ਪੜ੍ਹੀਆਂ, ਨਾਵਲ ਪੜ੍ਹੇ।
ਨਾਲੇ ਜਿਹੜਾ ਨਾ ਆਹ ਜ਼ਮਾਨਾ ਵਾ ਨਾ, ਕਿਸੇ ਦੀ ਕਾਪੀ ਕਰਦਾ ਹੀ ਨਹੀਂ ਕੋਈ, ਸਿੱਧੀ ਗੱਲ ਆ।
ਕਰਦਾ ਹੀ ਨਹੀਂ ਆ।
ਹਰ ਕੋਈ ਕਹਿੰਦਾ ਕਿ ਮੈਂ ਹੀ ਪ੍ਰਧਾਨ ਵਾਂ।
ਤੇ ਦੂਜੀ ਗੱਲ ਇਹ ਵੀ ਬਾਕੀ ਇਹ ਵੀ ਸਟੋਰੀ ਸੱਚੀ ਕਹਾਣੀ ਹੈ ਵੀ, ਇਹ ਕਿਹੜੀ ਕੋਈ ਉੱਥੋਂ ਉੱਥੋਂ ਲੱਤ ਬਾਂਹ ਫੜੀ ਕਿਸੇ ਦੀ ਤਾਂ ਵਾ।
ਵਿਚਾਰ ਤੇ ਸਾਡੇ ਦੋਵਾਂ ਜੀਆਂ ਦੇ ਨਹੀਂ ਰਲਦੇ।
ਆਹ ਤੇ ਕਿਸੇ ਦੀ ਕਾਪੀ ਕੀ ਕਰ ਲੈਣੀ।
ਸਟੋਰੀ ਬਣਾਉਣ ਲੱਗਿਆ ਉਹਨੇ ਕੁਛ ਦੱਸਣਾ, ਕੈਮਰਾਮੈਨ ਨੇ ਕੁਛ ਕਰਾ ਦੇਣਾ।
ਆਹ ਤੇ ਕਿੰਨੀ ਲੜਾਈ ਹੋ ਜਾਂਦੀ ਆ।
ਆਹੋ।
ਹਾਂ,
ਤੇ ਜਦੋਂ ਸਾਡੇ ਵਰਗੇ ਸੀਨ ਕਰਨਾ, ਉਹਨੇ ਦੱਸਿਆ ਕੌਣ ਆ, ਉਹ ਸੀਨ ਹੋਰ
ਉਹਨੇ ਦੱਸਿਆ ਕੌਣ ਦਾ ਗੱਲ ਕੋਈ ਹੋਰ
ਆਹੋ।
ਕੋਈ ਜਾਣਾ।
ਹੋ ਜਾਂਦੀ ਆ। ਸਹੀ ਗੱਲ ਆ।
ਹੁਣ ਦੁਪਹਿਰੇ ਮਨਪ੍ਰੀਤ ਕਹਿਣ ਡਈ ਸੀ ਵੀ ਪਤਾ ਨਹੀਂ ਕਿਹੜੀ ਨਵੇਂ ਮੋੜ ਜ਼ਿੰਦਗੀ ਦੀ ਗੱਲ ਕਰਨ ਡਈ ਵੀਡੀਓ ਦੀ, ਇਹਨੂੰ ਬੰਦ ਕਰ ਦੋ, ਇਹ ਸਹੀ ਨੀ ਗੀ, ਇਹ ਉਹ ਵਾ ਜੇ ਆ।
ਉਧਰ ਹੁਣ ਉਹ ਇੰਨੇ ਮੈਂਬਰ ਐਡ ਕਰ ਲਏ, ਤੇ ਜੇ ਮੈਂਬਰ ਐਡ ਕਰ ਲੈਨੇ ਹੁਣ ਉਹਦੇ ਵਿੱਚ ਦੀਦੀ, ਉਹਦੇ 'ਚ ਨਾ ਆਪਾਂ ਫਲੈਸ਼ਬੈਕ ਦਿਖਾਉਣ ਦੇ ਵੀ ਯਾਦ ਜਿਹੜੀ ਹੈ ਨਾ, ਉਹ ਸੀਨ ਬਣਾ ਬਣਾ ਕੇ ਦਿਖਾਉਣ ਦੇ। ਉਹ 'ਤੇ ਸਾਡਾ ਖਰਚਾ ਜਿਹੜਾ ਆਪਣੇ ਟੀਮ ਮੈਂਬਰਾਂ ਤੋਂ ਵੀ ਜ਼ਿਆਦਾ ਆਉਣ ਡਿਆ ਵਾ, ਵੀ ਏਡੀ
ਹੂੰ। ਆਉਣ ਡਿਆ, ਆਉਣ ਡਿਆ।
ਹੂੰ ਹੂੰ।
ਦੂਰੋਂ ਹੀ ਮਾਲਵੇ ਤੋਂ ਮੰਗਾਉਣ ਡੇ ਆ ਤੇ ਕਿੰਨਾ ਖਰਚਾ ਵਾ ਹਨਾ।
ਹੂੰ।
ਤੇ ਉਹ ਹੁਣ ਸਾਰੇ ਕਹੀ ਜਾਂਦੇ ਸਾਰੇ ਨਹੀਂ।
ਜੇ ਸਾਰਾ ਕੁਝ ਦੱਸ ਕੇ ਐਂਡ ਕਰੀਏ ਫੇਰ ਤੁਸੀਂ ਲਮਕਾਈ ਜਾਣ ਡੇ, ਜੇ ਐਂਡ ਉਦਾਂ ਕਰ ਦਈਏ ਤੁਸੀਂ ਐਂਡ ਸਹੀ ਨਹੀਂ ਕੀਤਾ।
ਨਹੀਂ ਸਾਰਾ ਹਾਂ। ਤੇ ਜੇ ਉਹੀ ਗੱਲ
ਆਹੋ, ਹੈਪੀ ਐਂਡਿੰਗ ਨਹੀਂ ਕੀਤੀ।
ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ।
ਮੇਰੀ ਗੱਲ ਸੁਣੋ।
ਜੇ ਗੱਲਾਂ ਨਾ ਸਮਝਾਈਏ
ਐਂਡ
ਹੂੰ।
ਤੁਸੀਂ ਗੱਲਾਂ ਕਰੀ ਜਾਂਦੇ ਵਿੱਚ।
ਆਹੋ।
ਹੋਰ ਕਰੀ ਜਾਂਦੇ ਆ।
ਹਾਂ,
ਜਿੱਦਾਂ ਉਹ ਨਹੀਂ ਜਦੋਂ ਉਹ ਬਣਾਈ ਸੀਗੀ ਪੁੱਤ ਦੀ ਲਾਲਸਾ, ਉਹਦੇ ਵਿੱਚ ਉਹ ਭੂਆ ਦਾ ਹਨਾ ਉਹ ਚੂਲਾ ਜਿੱਦਾਂ ਟੁੱਟਾ
ਹਾਂ।
ਹਾਂ,
ਦਿਖਾਇਆ ਸੀਗਾ ਉਹਦਾ, ਤੇ ਉਹ ਕਹਿੰਦੇ ਸੀਗੇ ਵੀ ਤੁਸੀਂ ਚੂਲਾ ਇਹਦਾ ਸੱਚੀ ਚ ਕਿਉਂ ਨਹੀਂ ਤੋੜਿਆ, ਜਦ ਕਿ ਉਹ ਤੋਂ ਬਾਅਦ 10-15 ਦਿਨ ਬਾਅਦ ਉਹ ਹਨਾ।
ਬੰਦਾ ਪੁੱਛੇ ਜੀ ਚੂਲਾ ਉਹਦਾ ਸੱਚੀ ਦਾ ਤੂੰ ਲੰਗਰ ਕਿਹਨੇ ਪਕਾਉਣਾ ਇਹਨਾਂ ਤੇ ਜਾ ਕੇ,
ਲੰਗਰ ਤੇ ਪੈਸੇ
ਆਹੋ, ਤੇ ਇਹ ਇਦਾਂ ਦਾ
ਪੈਸੇ ਕਿਹਨੇ ਲਾਉਣੇ ਉੱਥੇ?
ਕਿੰਨੇ ਲਾਉਣੇ, ਨਾਲੇ ਮੰਜੀ ਤੇ ਪੈਣਾ ਉਹਨੇ ਵਿਚਾਰੀ ਨੇ।
ਫਿਰ ਕਹਿ ਦੇਣਗੇ ਤੁਸੀਂ ਗੱਲਾਂ ਹੀ ਕਰੀ ਜਾਂਦੇ ਆ ਹਨਾ, ਵੀ ਕੁਛ ਕਰਦੇ ਨਹੀਂ, ਵੀ ਦੱਸ ਹੁਣ ਕੋਠਿਆਂ ਤੋਂ ਛਾਲਾਂ ਮਰਵਾਈ ਜਾਈਏ। ਬਸ ਇਹੀ ਹੁੰਦਾ ਵਾ ਵੀ ਗੋਤਾ ਕੋਈ ਇੱਧਰ ਫੜ ਲੇ, ਇੱਧਰ ਫੜ ਲੇ, ਤੇ ਸਾਡੇ ਇੱਥੇ ਇਲਾਕੇ ਦੇ ਵਿੱਚ ਜਿਹੜਾ ਗੁੱਤੋ ਗੁੱਤੀ ਘੱਟ ਹੀ ਹੁੰਦਾ ਵਾ ਕੋਈ ਹਨਾ।
ਘੱਟ ਹੁੰਦਾ, ਗਾਲ ਮੰਦਾ ਨਹੀਂ ਕੋਈ ਵੀ ਕਰ ਸਕਦਾ।
ਹੂੰ।
ਮੈਂ ਤਾਂ ਇੱਕੋ ਗੱਲ ਕਹਿੰਦਾ ਵਾਂ ਵੀ ਸਟੋਰੀ ਨੂੰ ਸਮਝੋ ਵੀ ਸਟੋਰੀ ਕੀ ਚੱਲ ਰਹੀ ਆ
ਬਸ।
ਹੂੰ।
ਤੇ ਕਿਹਦੇ ਆਧਾਰ ਤੇ ਚੱਲ ਰਹੀ ਆ, ਇਹ ਸਿੱਖਿਆ ਸਾਨੂੰ ਕੀ ਦੇ ਰਹੇ ਹਨਾ ਗੱਲ ਤੇ।
ਸਕਿੱਪ ਕਰਕੇ ਨਾ ਵੇਖੋ, ਪੂਰੀ ਵੇਖੋ ਤੇ ਫੇਰ ਪਤਾ ਲੱਗਦਾ।
ਪੂਰੀ ਵੇਖੋ ਫਿਰ ਪਤਾ ਲੱਗਦਾ, ਬਾਕੀ ਸਾਰੀਆਂ ਵੇਖੋ ਵੀਡੀਓ।
ਪਰ ਹੁਣ ਉਹਦੇ ਵਿੱਚ ਅਸੀਂ ਕੱਲੀ ਕੱਲੀ ਯਾਦ ਜੋ ਮਨਜੋਤ ਨਾਲ ਪਿੱਛੇ ਪਾਸਟ ਵਿੱਚ ਹੋਇਆ ਉਹ ਦਿਖਾਉਣ ਦੇ, ਹੁਣ ਕਹਿੰਦੇ ਵੀ ਐਂਡ ਕਰ ਦੋ ਤੁਸੀਂ ਹਨਾ।
ਹੂੰ।
ਲਮਕਾਈ ਜਾਂਦੇ।
ਆ ਤੇ ਏਦਾਂ ਵੀ ਹੁਣ ਔਖਾ।
ਤੇ ਜੇ ਉਦਾਂ ਐਂਡ ਕਰ ਦਿੰਦੇ ਫੇਰ ਨਾ ਇਹ ਇੱਕ ਬੰਦਾ ਬਣਿਆ ਕਿੱਦਾਂ ਸੀ, ਇਹ ਕਿੱਦਾਂ ਬਣਿਆ ਸੀ, ਸ਼ੁਰੂ ਤੋਂ ਬੰਦਾ ਏਦਾਂ ਹੁੰਦਾ ਹੀ ਨਹੀਂ ਆ।
ਮੂੰਹ ਸਿਰ ਨਹੀਂ ਲੱਭਾ ਸਟੋਰੀ ਦਾ।
ਹੁੰਦਾ ਨੀ।
ਵਿੱਚੋਂ ਜੋ ਐਪੀਸੋਡ ਲਮਕੇ ਸੀ ਇੱਕ ਦੋ ਕਰੈਕਟਰ ਦੀ ਵੇਟ ਕਰਦਿਆਂ ਕਰਦਿਆਂ ਵੀ ਚਲੋ ਉਹ ਵਾਲੀ ਹਨਾ ਸਟੋਰੀ ਪੂਰੀ ਕਰਦੇ ਆ ਹਨਾ, ਉਹ ਹੁਣ ਹਾਂ ਵੀ ਨਹੀਂ ਟਾਈਮ।
ਉਹ ਤੇ ਚਲੋ ਹੁਣ ਉਹਨਾਂ ਦੇ ਨਹੀਂ ਸੀ ਟਾਈਮ ਤੇ ਆਉਣ ਨਹੀਂ ਡਏ ਜਲਦੀ ਤੇ ਤਾਂ ਕਰਕੇ।
ਆਹ ਨੂੰ ਕਰੈਕਟਰ ਨਹੀਂ ਮਿਲਦੇ ਗਾੜੀ ਵਿੱਚ ਆਹ ਸਟੋਰੀ ਸੁਣਨ ਵਾਸਤੇ।
ਬਾਕੀ ਜਿਹੜੀ ਇਹ ਸਟੋਰੀ ਵਾਸਤੇ ਵੀ ਕਰੈਕਟਰ ਜਿਹੜੇ ਪਹਿਲਾਂ ਕਹੇ ਉਹਨਾਂ ਦਾ ਟਾਈਮ ਹੈ ਨਹੀਂ ਸੀਗਾ, ਤੇ ਬਾਅਦ ਵਿੱਚ ਹੁਣ ਅਸੀਂ ਬੜੇ ਐਫਰਟ ਕਰਕੇ ਤੇ ਹੁਣ ਬੁਲਾਏ ਆ, ਤੇ ਹੁਣ ਕਹਿੰਦੇ ਆ ਵੀ ਹੁਣ ਮੈਨੂੰ ਕੈਮਰੇ ਸਾਹਮਣੇ ਲਿਆ ਤਾ।
ਆਹੋ, ਕਿ ਮੈਂ ਕਿਹਾ ਤੂੰ ਸਾਹਮਣੇ ਗੱਲ ਕਰ, ਚੋਰੀ ਤੇ ਥਾਣੇਦਾਰ ਨੂੰ ਵੀ ਗਾਲਾਂ ਕੱਢਦੇ ਆ, ਸਾਹਮਣੇ ਗੱਲ ਕਰ ਵੱਜ ਕੇ ਜਿਹੜੀ ਕਰਨੀ ਆ।
ਉਂਗਲੀ ਠਾਂ ਕਰੋ।
ਆ ਕੀ ਆਂਦਾ ਆਣ ਕੇ?
ਗੇਮ ਖੇਡਣੀ ਆ।
ਆਂਦਾ ਵਾ ਆਪਣਾ ਫੋਨ ਦਈ, ਮੈਂ ਗੇਮ ਖੇਡੀਏ।
ਖੇਡਣੀ ਜਾਂਦਾ।
ਆ ਜਾ।
ਲੋ ਖੋਲ ਕੇ।
ਖੋਲ ਕੇ ਨਾ ਇਦਾਂ ਨਹੀਂ।
ਕਹਿ ਏਦਾਂ ਮੈਂ ਖਾਲੀ ਇਹਨੂੰ ਡੱਬੇ ਨੂੰ ਕੀ ਕਰਨਾ।
ਵਾਈਫਾਈ ਚੱਲਣ ਨਹੀਂ ਡਿਆ ਜਾਂਦਾ, ਪਤਾ ਨੀ ਕੀ ਗੱਲ ਹੋਈ।
ਹਾਏ ਹਾਏ ਵਿਚਾਰਾ।
ਚੱਲ ਹੁਣ ਕਰੋ ਖੁੱਲ ਕੇ ਗੱਲਾਂ ਦਿਲ ਦੀਆਂ, ਕੀ ਕਹਿਣਾ ਚਾਹੁੰਦੇ ਜੇ?
ਤੇ ਹਨਾ ਫਿਰ ਇਦਾਂ ਹੋਰ ਤਰ੍ਹਾਂ ਦੇ ਹੋਣ ਲੱਗ ਜਾਂਦਾ ਵਾ ਵੀ ਇੰਨੀ ਮਿਹਨਤ ਕਰਕੇ ਅਸੀਂ ਇੰਨੀ ਦੂਰੋਂ, ਅਗਲੇ ਵੀ 5 ਘੰਟੇ ਦਾ ਸਫ਼ਰ ਕਰਕੇ ਆਉਂਦੇ ਆ। ਫਿਰ ਔਖਾ ਜਿਹਾ ਲੱਗਦਾ ਹਨਾ। ਉਹ ਇੱਕ ਦਿਨ ਆਉਂਦੇ ਆ ਤੇ ਫਿਰ ਅਸੀਂ ਉਹਨਾਂ ਦਾ ਹਫਤੇ 2 ਹਫਤੇ ਜਿੰਨੇ ਜਿਹੜੇ ਉਹ ਸਟੋਰੀ ਦੇ ਸੀਨ ਆ ਚੁੱਕ ਲਈਦੇ ਆ।
ਆਹੋ।
ਉਦੋਂ ਦੀਦੀ ਉਹਨਾਂ ਦਾ ਵੀ ਇੱਕ ਦਿਨ ਪੂਰਾ ਫ੍ਰੀ ਕਰਵਾਇਆ, ਤੁਹਾਡਾ ਵੀ ਕਰਵਾਇਆ, ਉਹਨਾਂ ਦਾ ਵੀ ਕਰਵਾਇਆ ਹਨਾ। ਫਿਰ ਸਾਰਾ ਦਿਨ ਰਾਤ ਨੂੰ ਫਿਰ ਮੈਨੂੰ ਬੁਖਾਰ ਹੋ ਗਿਆ, ਫਿਰ ਮੈਂ ਦਵਾਈ ਖਾ ਕੇ
ਫਿਰ ਕਿੱਦਾਂ ਸੀਨ ਕੀਤੇ ਗਾੜੀ ਪਿਛਾੜੀ ਕਰ ਕਰਕੇ ਮੁੜ ਕੇ ਉਹ ਲਾਉਣੇ ਕਿਹੜੇ ਸੌਖੇ ਆ।
ਟੈਨਸ਼ਨ ਹੋ
ਸਮਝ ਨਹੀਂ ਲੱਗਦੀ ਵੀ ਕਿਹੜਾ ਕਿੱਥੇ ਲਾਉਣਾ, ਕਦੀ ਕੋਈ ਲਾਦਾ ਫੇਰ ਕੱਟ ਕੇ ਵੀ ਨਹੀਂ ਆਹ ਨਹੀਂ ਸਟੋਰੀ ਦੇ ਐਪੀਸੋਡ ਦੇ ਅਕੋਰਡਿੰਗਲੀ ਹੋਣ ਡਿਆ ਹਨਾ। ਉਹਨਾਂ ਦੇ ਇਕੱਠੇ ਤੇ ਕਰ ਲਏ ਪਰ ਫਿਰ ਉਹਨਾਂ ਨੂੰ ਸੰਭਾਲਣਾ ਬੜਾ ਔਖਾ ਸੀਗਾ।
ਹੁੰਦਾ ਵੀ ਆ।
ਨਾਲੇ ਕਿੰਨੀ ਲੰਮੀ ਸਟੋਰੀ ਚੱਲ ਗਈ ਸਾਰੀ, ਵਧੀਆ ਚੱਲਣ ਡਈ ਆ।
ਕੱਟੇ ਹੀ
ਉਹ ਸ਼ੁਕਰ ਕਰ ਆਈਫੋਨ 6 ਸੇਵ ਕੀਤੇ ਸੀ।
ਆਹੋ, ਜੇ ਮੈਂ ਉਧਰ ਸੈਂਡ ਕਰਤੇ ਨਹੀਂ ਤਾਂ ਕੱਟਿਆ ਗਿਆ।
ਕੱਟੇ ਜਾਂਦੇ ਆ ਕਿ ਨਹੀਂ ਪਤਾ ਲੱਗਦਾ ਵਾ।
ਬਾਕੀ ਸਾਰੇ ਭੈਣ ਭਰਾ ਨੂੰ ਇਹੋ ਬੇਨਤੀ ਆ ਵੀ ਮਿਹਨਤ ਵੇਖ ਲਓ ਕਿੰਨੀ ਲੱਗ ਰਹੀ ਹੈ ਰਾਤ ਦਿਨ ਤੇ ਗਰਮੀ ਕਿੰਨੀ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ,
ਉਹ ਕੱਪ ਪਿਆ ਈ।
ਕਮੈਂਟ ਕਰੋ।
ਹਾਂ ਇਹ
ਤੇ ਸਾਨੂੰ ਭਾਵੇਂ ਕੋਈ ਰਾਹ 'ਚ ਲੁੱਟ ਲਵੇ ਤੇ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਕਹਿਣਾ ਇਹ ਵੀਡੀਓ ਨਹੀਂ ਚੰਗੀ ਬਣੀ, ਇਹ ਤਾਂ ਬੋਰਿੰਗ ਵਾ।
ਸ਼ੁਭ ਬੋਲੋ ਭਾਈ, ਸ਼ੁਭ ਸ਼ੁਭ ਬੋਲੋ, ਅਸੀਂ ਤੇ ਇੱਥੇ ਜਾਣਾ।
ਨਹੀਂ ਆਂਟੀ, ਹੁਣ ਲੁੱਟਣ ਵਾਲਾ ਕੰਮ ਨਹੀਂ ਕਰਨ, ਕੱਦੂ ਬੜੇ ਆ।
ਜਦੋਂ ਅਸੀਂ ਆਏ ਨਾ ਹੁਣ ਸਾਹਿਬ ਤੇਲ ਪਵਾਉਣ ਡੇ, ਦੋ ਮੁੰਡੇ ਮੋਟਰਸਾਈਕਲ ਤੇ ਖਲੋਤੇ ਸੀ। ਉਹ ਜਦੋਂ ਉਦੋਂ ਖਲੋਤੇ ਰਹੇ, ਜਦੋਂ ਅਸੀਂ ਆਏ ਉਹਨਾਂ ਨੇ ਮੋਟਰਸਾਈਕਲ ਸਟਾਰਟ ਕਰ ਲਿਆ। ਮੈਂ ਇੱਥੇ ਆਣ ਕੇ ਰਾਹ 'ਚ ਆਖਿਆ, ਮੈਂ ਜੀ ਡੈਡੀ ਉਹ ਮੈਂ ਕਿਹਾ ਮੁੰਡੇ ਸਾਡੇ ਮਗਰੇ ਹੀ ਆ ਗਏ ਈ ਉਹ। ਤੇ ਉਹ ਤੇ ਮੁੜ ਕੇ ਫਿਰ ਟਰੱਕ ਆ ਗਿਆ, ਇਹਨਾਂ ਨੇ ਗਾੜੀ ਟਰੱਕ ਤੇ ਕੱਢ ਲਿਆ।
ਤੂੰ ਕਿਹੜੀਆਂ ਬੁਗਤੀਆਂ ਪਾਈਆਂ ਇਹ?
ਨਹੀਂ, ਮੈਂ ਬੁਗਤੀਆਂ ਤੇ ਭਾਵੇਂ ਨਹੀਂ ਪਾਈਆਂ ਫਿਰ ਵੀ।
ਤੇਰੇ ਕੋਲ ਕੀ 50 ਰੁਪਈਆਂ ਵਾਲੇ ਟੌਪਸ ਲੈ ਜਾਣੇ।
ਅੰਕਲ ਜੀ ਨੇ ਹੁਣ ਬੁਗਤੀਆਂ ਕਹਤਾ, ਮੈਂ ਵੀ ਹੁਣ ਬੜਾ ਵਧੀਆ ਕਹਤਾ ਕਿ ਤੈਨੂੰ ਮੈਨੂੰ ਬੁਗਤੀਆਂ ਨਾ ਕਹਿਣਾ ਹੋਵੇ, ਬੁਤਕੀਆਂ ਬੁਤਕੀਆਂ ਕਹੀ ਜਾਵਾਂ। ਮੈਂ ਵੀ ਰੱਖ ਕੇ ਮੈਂ ਵੀਰ ਉਹ ਸੋਹਣੀਆਂ ਲੱਗਦੀਆਂ ਬੁਦਕੀਆਂ ਬੁਦਕੀਆਂ ਕਹੀ ਜਾਵਾਂ।
ਜਿਹੜੇ ਆਹ ਦਿਨ ਵਾ ਨਾ ਜੱਟਾਂ ਦਾ ਦਿਨ ਰਾਤ ਇੱਕੋ ਆ।
ਹਾਂ, ਬੱਟਾਂ ਬੰਨਿਆਂ ਦੇ ਸੱਪਾਂ ਦੀਆਂ ਸਿਰੀਆਂ।
ਪੈਲੀਆਂ ਚ ਹੋਵੇ ਤੇ ਭਾਵੇਂ ਵੀਡੀਓ ਬਣਾਉਣ ਦਾ ਕੰਮ ਹੋਵੇ, ਕੰਮ ਤੇ ਕੰਮ ਹੀ ਆ ਭਾਈ, ਥੱਕ ਜਾਈਦਾ ਫਿਰ ਵੀ ਹਨਾ।
ਨਸ਼ੇੜੀਆਂ ਦਾ ਵੀ ਇੱਕ ਹੀ ਆ ਬਾਊ ਜੀ।
ਨਹੀਂ, ਉਹਨਾਂ ਦੇ ਹਾਲੇ ਸੌਂ ਗਏ ਨੇ ਵਿਚਾਰੇ।
ਨਹੀਂ।
ਕਿੰਨੇ ਵਜੇ ਉੱਠਣਾ?
ਉਹਨਾਂ 9-10 ਵਜੇ ਉੱਠਣਾ ਜੀ।
ਜਦੋਂ ਕਿਹੜੇ ਪੰਪ ਤੋਂ ਤੇਲ ਪਵਾਇਆ ਤੁਸੀਂ?
ਹੁਣ
ਅਸੀਂ ਆਪਣੇ ਤੋਂ ਹੀ ਮਾੜੀ ਵਾਲੇ ਤੋਂ।
ਮਾੜੀ ਬਣੂਆ।
ਅੱਛਾ ਫਿਰ ਠੀਕ।
ਉੱਥੋਂ ਪਵਾਇਆ ਲਾਈਟਾਂ ਵਾਲੇ ਚੌਂਕ ਲਾਗੋਂ।
ਮੈਂ ਕਿਹਾ ਹੁਣ ਕੈਟਾਗਰੀਆਂ ਬੜੀਆਂ ਵਾ ਨਾ, ਕੋਈ ਭੁੱਕੀ ਵਾਲਾ, ਕੋਈ ਫੀਮ ਵਾਲਾ, ਕੋਈ ਸਮੈਕ ਵਾਲਾ, ਕੋਈ ਟੀਕਿਆਂ ਵਾਲਾ।
ਕੋ ਪੈਂਦਾ ਕਿਸੇ ਨੂੰ।
ਭੁੱਕੀ ਫੀਮ ਵਾਲਾ ਨਹੀਂ ਹੋਣਾ ਇੰਨਾ।
ਇਹ ਪੈਂਦੇ ਆ ਟੀਕਿਆਂ ਵਾਲੇ, ਪਰ ਹੁਣ ਠੱਲ ਪਈ ਆ ਬਾਬਾ ਜੀ।
ਟੀਕਿਆਂ ਵਾਲੇ, ਕੋਈ
ਹੁਣ ਬੜਾ ਫਰਕ ਬਾਬੇ ਦੀ ਕਿਰਪਾ ਇਹ ਤੇ ਹੈ ਹੀ ਆ।
ਬਹੁਤ ਠੱਲ ਪਈ ਆ।
ਕਿਉਂ, ਤੁਹਾਡੀ ਲੱਤ ਨੂੰ ਸੱਚੀ ਪੀੜ ਹੋਣ ਡੈ ਪਈ ਆ?
ਮਹਾਰਾਜ ਮੈਂ ਤੇ ਕਹਿੰਦੀ ਹੋਰ ਪਾ ਲੈ ਬੰਦਾ।
ਤੁਹਾਡੀ ਲੱਤ ਨੂੰ ਸੱਚੀ ਪੀੜ ਹੋਣ ਡੈ ਪਈ ਆ?
ਯਾਰ ਥੱਕ ਗਏ ਅੱਜ।
ਹੁਣ ਚੱਲੀਏ।
ਤਾਇਆ ਤੈਨੂੰ ਕਿਹਾ ਸੀ ਬਾਪੂ ਫਿਰ ਏਸੀ ਚ ਨਾ ਸੌਈ ਤੂੰ, ਫੇਰ ਬਦੋ ਬਦੀ ਏਸੀ ਚ ਸੌਂ ਗਿਆ।
ਹੂੰ।
ਨਹੀਂ, ਪੁਲਿਸ ਗੇੜੇ ਮਾਰਦੀ ਆ ਰਾਤ ਨੂੰ ਵੀ, ਕੋਈ ਗੱਲ ਨਹੀਂ।
ਆਹਾ,
ਆਹੋ, ਮਾਰਦੀ ਆ ਕੇ।
ਉਹਨਾਂ ਸਿਰ ਤੇ ਆ ਉਹ ਜੀਂਦੇ ਆ।
ਲੈ ਆਓ ਤੂੰ ਹੋਰ।
ਹੂੰ ਹੂੰ।
ਨਹੀਂ ਨਹੀਂ, ਵੱਜਦੇ ਆ ਐਵੇਂ ਕਿ ਉਹ ਗੱਡੀਆਂ ਚੱਲਦੀਆਂ, ਰਾਤ ਵੀ ਪੁਲਿਸ ਘੁੰਮਦੀ ਆ ਕੇ।
ਘੁੰਮਦੀ ਆ।
ਆਹੋ ਤੇ
ਚਲੋ ਠੀਕ ਆ ਜੀ।
ਬਾਕੀ ਭੈਣ ਭਰਾ ਜਿਹੜੇ ਆ, ਚਲੋ ਗੁੱਸਾ ਵੀ ਨਾ ਕਰਨ ਹਨਾ ਸਾਡੀਆਂ ਗੱਲਾਂ ਦਾ ਇੱਕ ਆਪਾਂ।
ਪੁਲਿਸ ਰੇਸ ਨਹੀਂ, ਸਾਰਿਆਂ ਨੂੰ ਤੇ ਆਪਾਂ ਕਿਹਾ ਹੀ ਨਹੀਂ ਆ ਵਿੱਚ ਹਨਾ,
ਆ ਜਾਓ।
ਹਾਂ
ਜਿਹੜੇ ਕਮੈਂਟ ਉਹ ਵੀ ਭੈਣ ਭਰਾ ਰਿਪਲਾਈਆਂ ਕਰਦੇ ਆ ਅੱਗੋਂ ਵੀ ਸਾਨੂੰ ਬੜੀ ਵਧੀਆ ਲੱਗਣ ਡਈ ਆ ਹਨਾ।
ਹਾਂ, ਉਹ ਵੀ ਲੱਗਦੀ ਆ।
ਨਹੀਂ ਨਹੀਂ, ਧੰਨਵਾਦ।
ਫਿਰ
ਇੱਕ ਜਣਾ ਗੱਲ ਕਰੇ, ਦੂਜਾ ਜਣਾ ਉਸ ਵੇਲੇ ਜਵਾਬ ਦਿੰਦਾ ਵਾ ਵੀ ਤੁਸੀਂ ਏਦਾਂ ਕਿਉਂ ਕਿਹਾ।
ਹਾਂ ਲੋ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਬੜੇ ਭੈਣ
ਪੈਂਦੀ ਨੀ, ਪਰ ਸੁਣ ਕੇ ਵੇਖ ਕੇ ਤੇ
ਉਹ ਜਦੋਂ ਇਦਾਂ ਕਮੈਂਟ ਜਿਹਾ ਕਰਦੇ ਨਾ, ਮਨ ਜਿਹਾ ਨਾ ਥੋੜਾ ਅੰਦਰੋਂ ਝੰਜੋੜਿਆ ਜਿਹਾ ਜਾਂਦਾ, ਹੋਰ ਨਹੀਂ ਗੱਲ ਕੋਈ।
ਉਹ ਪਤਾ ਕੀ ਹੁੰਦਾ ਵਾ, ਕਮੈਂਟ ਆਉਂਦੇ ਸਾਡੇ ਸਾਹਮਣੇ ਆਉਂਦੇ ਆ ਨਾ ਏਦਾਂ ਨਾਈਸ ਵੀਡੀਓ ਆਵੇ ਤੇ ਫਿਰ ਚਲੋ ਹੁੰਦਾ।
ਹਾਂ, ਮਨ ਨੂੰ ਚਾਅ ਜਿਹਾ ਚੜਦਾ
ਮਨ ਖੁਸ਼ੀ ਹੋ ਜਾਂਦੀ ਹੈ।
ਫੇਰ ਅਸੀਂ ਨਾਈਸ ਵੀਡੀਓ ਆ, ਫੇਰ ਅਸੀਂ ਕਹਿੰਦੇ ਅੱਗੇ ਤੋਂ ਹੋਰ ਵਧੀਆ ਕਰਾਂਗੇ, ਸਾਨੂੰ ਚੰਗਾ ਆਖਿਆ ਵਾ।
ਜਦੋਂ ਉਹੋ ਜਿਹਾ ਕਮੈਂਟ ਆਉਂਦਾ।
ਹਾਂ।
ਤੇ ਹੁਣ ਅੱਧੀ ਰਾਤ ਹੋਈ, ਅਸੀਂ ਇੱਥੇ ਮਰ ਚੱਲੇ ਬੁੱਢੜੀ ਬੁੱਢੜਾ ਲੜ ਲੜ ਕੇ ਤੇ ਗਰਮੀ 'ਚ ਪਿਆਰ ਕਰ ਕਰਕੇ।
ਮੈਂ ਪਤਾ ਕੀ ਕਹਿੰਨੀ ਆ, ਨੈਗੇਟਿਵ ਜੋ ਵੀ ਕਮੈਂਟ ਕਰਦੇ ਆ, ਸਭ ਤੋਂ ਜ਼ਿਆਦਾ ਅਸਰ ਆਂਟੀ ਅੰਕਲ ਤੇ ਹੁੰਦਾ ਮਾਂ, ਕਿਉਂਕਿ
ਮੇਰੇ ਮੁੰਡੇ ਦਾ ਚੌਥਾ ਫੋਨ ਆ ਗਿਆ ਵਾ ਹੁਣ, ਮੈਂ ਗੱਲ ਕਰਦਾ। ਪੁੱਤ ਬਹਿ ਗਏ ਮੋਟਰਸਾਈਕਲ ਤੇ।
ਹੂੰ
ਹੁਣ ਹੋ ਗਿਆ ਨਾ ਬੰਦਾ ਬਜ਼ੁਰਗ ਜਦੋਂ ਹੋ ਜਾਏ ਫਿਰ ਅਸਰ ਹੁੰਦਾ ਹੀ ਆ ਹਨਾ।
ਹੂੰ।
ਜਿੱਦਾਂ ਨਿੱਕੇ ਜਿਹੇ ਨਿਆਣਿਆਂ ਨੂੰ ਟੋਫੀਆਂ ਨੀ ਦੇਈਦੀਆਂ, ਏਦਾਂ ਤੁਸੀਂ ਵੀ ਸਾਨੂੰ ਟੋਫੀਆਂ ਦਿਆ ਕਰੋ, ਅਸੀਂ ਚੰਗਾ ਕਰਨ ਦੀ ਕੋਸ਼ਿਸ਼ ਕਰੀਏ ਹਨਾ।
ਨਹੀਂ ਤੇ ਉਹ ਜਿਹੜਾ ਸਾਡਾ ਤਾਇਆ ਵਾ ਦੂਜਾ, ਉਹ ਰੋਜ਼ ਟੌਫੀਆਂ ਤੇ ਗਿੱਝ ਗਿਆ ਵਾ।
ਹਾਂ
ਉਹ ਤਾਈ ਦੀ ਜਾਨ ਖਾਣ ਡਿਆ ਹੁੰਦਾ ਵਾ, ਛਿੰਦੀਏ ਟੌਫੀ ਦੇਈ, ਛਿੰਦੀਏ ਟੌਫੀ ਦੇਈ।
ਹਾਂ, ਏਦਾਂ ਹੀ ਬੱਚਿਆਂ ਵਾਲਾ ਸੁਭਾਅ ਹੋ ਜਾਂਦਾ ਵਾ।
ਹਾਂ
ਚਲੋ ਠੀਕ ਆ ਜੀ,
ਗੱਲ ਇਹ ਆ ਵੀ ਜਿੱਦਾਂ ਅਸੀਂ ਮਿਹਨਤ ਮਾਰਦੇ ਨਾ, ਜਿੱਦਾਂ ਅਸੀਂ ਮਿਹਨਤ ਕਰਨ ਡਏ ਆ, ਅਸੀਂ ਆਨੇ ਵੀ ਵੱਧ ਤੋਂ ਵੱਧ
ਤੇ ਛਿੰਦੀ ਨੂੰ ਫਿਰ ਸ਼ੂਗਰ ਵਾ ਤਾਂ ਵੀ ਦਾਅ ਲਾ ਲੈਂਦੀ। ਹੂੰ।
ਚਲੋ ਠੀਕ ਆ,
ਸਬਸਕ੍ਰਾਈਬ।
ਚਲੋ
ਅਮਰਤ ਦਾ ਬਹੁਤ ਫੋਨ ਆਉਣ ਡਿਆ।
ਤੁਸੀਂ ਆਉਣਾ ਕਿ ਰਾਤ ਰਹਿਣਾ?
ਨਹੀਂ ਚੱਲੀਏ, ਚਲੋ ਅਸੀਂ।
ਆ ਜਾਓ ਫਿਰ।
ਰਾਤ ਰਹੋਗਾ?
ਸਾਨੂੰ ਤੇ ਆਉਂਦਿਆਂ ਰਣਜੋਤ ਆਂਦਾ ਹੁਣ ਜਾਇਓ ਨਾ ਰਾਤ, ਇੱਥੇ ਸੌਂ ਜਿਓ।
ਸਮਰੀਤ ਕਹਿਣ ਡਈ, ਆਂਦੀ ਇਹ ਤਾਈ ਮਾਂ ਅੱਜ ਰਾਤ ਰਹਿਣਾ ਤੁਸੀਂ?
ਹਾਂ।
ਮੈਂ ਨਹੀਂ ਪੁੱਤ ਚੱਲ ਜਾਣਾ। ਨਹੀਂ ਆਂਦੀ ਬਾਬਾ ਹਨੇਰਾ ਹੋ ਗਿਆ ਹੁਣ ਇੱਥੇ ਸੌਂ ਜਾਓ।
ਆਹੋ ਗਏ।
ਮੇਰਾ ਆਹੋ ਰਵੇ ਹੈ, ਰੌਣਕ ਹੋ ਜਾਂਦੀ ਨਾ।
ਉਹਨਾਂ ਨੂੰ ਬੜਾ ਚਾਅ ਜਿਹਾ ਹੁੰਦਾ ਵਾ ਵੀ ਕੋਈ ਰਾਤ ਰਵੇ ਤੇ ਅਸੀਂ ਰਾਤ ਨੂੰ 12:30 1 ਵਜੇ ਤੱਕ ਜਗਾਈਏ ਅਗਲੇ ਨੂੰ।
ਬਿਲਕੁਲ ਬਿਲਕੁਲ, ਏਦਾਂ ਏਦਾਂ ਹੀ।
ਜਾਗਣ ਡੇ ਆ ਉਹ ਹੁਣ ਫੋਨ ਲੈ ਕੇ ਨਹੀਂ ਗਿਆ।
ਹਾਂ
ਚਲੋ ਠੀਕ ਆ, ਓਕੇ।
ਠੀਕ, ਚਲੋ ਚੱਲੀਏ ਫਿਰ।
ਓਕੇ ਬਾਏ ਜੀ। ਚਲੋ ਚੱਲੀਏ ਆਪਾਂ ਵੀ ਹੁਣ।
ਚੰਗਾ ਪੁੱਤ, ਫਿਰ ਅਸੀਂ ਵੀ ਚੰਗਾ
ਹਾਂ।
ਤੁਸੀਂ ਵਸਦਾ ਭਲਾ ਤੇ ਆਪਾਂ ਚੱਲਦਾ ਭਲਾ।
ਆ ਚੱਲਦੇ ਭਲੇ। ਚਲੋ ਠੀਕ ਆ ਜੀ,
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ
ਅਸੀਂ ਤੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ
ਸਾਰਿਆਂ ਨੂੰ।
ਕਹਿੰਦੇ ਆ ਨਾ ਜਾਓ, ਰਹੋ।
ਅਕਾਲ।
ਨਹੀਂ, ਤੁਸੀਂ ਤੇ ਕਹਿੰਦੇ ਨਾ ਜਾਓ, ਪਰ ਇਹ ਜੋ ਬੰਦਾ ਫੋਨ ਮੈਨੂੰ ਵੀ ਉਹ ਫੋਨ ਤੇ ਆਉਣ ਡਿਆ ਵਾ। ਉਹ
ਹੈਂ,
ਹੂੰ
ਬੈਲ ਬੰਦ ਕਰਤੀ ਨਾ ਪਹਿਲਾਂ ਤੇ ਵੀਡੀਓ ਬਣਾਉਂਦੇ ਫੋਨ ਆ ਗਿਆ ਵਿੱਚੇ ਹੀ।
ਹੂੰ
ਚੱਲ ਕਵਰ ਹੋ ਗਿਆ ਤੇ ਹੁਣ ਫੇਰ ਜੋ ਬੰਦਾ ਫੋਨ ਆਉਣ ਡਿਆ ਵਾ।
ਉਹ ਤਰ੍ਹਾਂ ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਵੀ ਸਕਿੱਪ ਕਰਕੇ ਨਾ ਵੇਖਿਆ ਕਰੋ, ਪੂਰੀ ਦੀ ਪੂਰੀ ਵੀਡੀਓ ਵੇਖੋ ਤੇ ਵਿਊ ਦਾ ਪਤਾ ਵੀ ਫਿਰ ਵੀ ਲੱਗਦਾ ਵੀ ਸਾਨੂੰ ਵੀ ਵਿਊ ਮਿਲ ਗਏ ਆ।
ਹਾਂ, ਫੇਰ ਪਤਾ ਲੱਗਦਾ ਵਾ। ਵਿਊ ਦੀ ਵੀ ਨੀ ਗੱਲ, ਅਗਲੇ ਦੀ ਵੀ ਨੌਲੇਜ ਵਿੱਚ ਆਉਂਦੀ ਆ ਵੀ ਹਾਂ ਪਿੱਛੇ ਆ ਵੇਖਿਆ।
ਉਹ ਮੁੜ ਕੇ ਸਟੋਰੀ ਤਾਂ ਹੀ ਆ ਜੇ ਆਪਾਂ ਸਾਰੀ ਵੇਖਾਂਗੇ ਵੀ ਕਿੱਥੋਂ ਕੀ ਗੱਲ ਕਰਨ ਡਏ ਆ ਇਹ ਤੇ ਇਹ ਕੀ ਸਿੱਖਿਆ ਦੇਣ ਦੇ ਗਾੜੀ।
ਹੂੰ ਹੂੰ। ਕਈ ਵਾਰ ਕਹਿੰਦੇ ਸੀ ਨਾ ਵੀ ਇੱਕ ਗੰਜਾ ਹੈਗਾ ਤੇ ਉਹਨੂੰ ਕਹਿੰਦੇ ਸੀ ਵੀ ਤੂੰ 84 ਦਾ ਜੇਲ੍ਹ ਖਾਨਾ ਜਿੱਦਾਂ ਇਦਾਂ ਹੱਥ ਲਾਉਂਦਾ ਜਾ ਤੇ ਤੇਰਾ ਉੱਤੋਂ ਦੀ ਘੁੰਮ ਜਾ ਹਨਾ, ਤੇ ਫਿਰ ਇੱਕ ਬੂਹਾ ਆਉਣਾ ਵਾ ਤੇ ਤੂੰ ਲੰਘ ਜੀ ਤੇ ਤੇਰੀ 84 ਕੱਟੀ ਜਾਣੀ ਆ।
ਹੂੰ ਹੂੰ
ਉਹ ਗੰਜਾ ਵਿਚਾਰਾ ਇਦਾਂ ਲੰਘਦਾ ਗਿਆ ਲੰਘਦਾ ਗਿਆ, ਜਿੱਥੇ ਕਿ ਜੇ ਬੂਹਾ ਆਉਣਾ ਸੀ ਨਾ ਤੇ ਉਹਦੇ ਸਿਰ 'ਚ ਖੁਰਕ ਹੋਣ ਡੈ ਪਈ ਤੇ ਉਹ ਵਿਚਾਰਾ ਉਹ ਖੁਰਕਣ ਡੈ ਪਿਆ ਤੇ ਨਾਲ ਤੁਰਿਆ ਗਿਆ, ਉਹਦਾ ਬੂਹਾ ਜਿਹੜਾ ਫੇਰ ਵਿਚਾਰੇ ਦਾ
ਹੂੰ ਹੂੰ ਹੂੰ
ਤੇ ਜੇ ਉਹ ਚੱਕਰਾਂ 'ਚ ਫੇਰ ਪੈ ਗਿਆ ਕਿ
ਲੰਘ ਗਿਆ। ਉਹ ਉਹਨਾਂ ਚੱਕਰਾਂ 'ਚ ਫੇਰ ਪੈ ਗਿਆ।
ਇਹਦਾ ਮਤਲਬ ਹੈ ਕਿ ਸਿੱਧਾ ਸਕਿਪ ਕਰਕੇ ਆਪਾਂ ਵੇਖਨੇ ਤੇ ਸਾਨੂੰ ਕੁਛ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਵੇਖ ਲਿਆ ਤੇ ਕੀ ਰਹਿ ਗਿਆ ਵਾ ਸਾਡਾ। ਇਹ 84 ਦਾ ਹੀ ਜੇਲ੍ਹ ਖਾਨਾ ਹੁੰਦਾ ਇੱਕ ਹਿਸਾਬ ਦਾ। ਪੂਰੀ ਵੀਡੀਓ ਵੇਖੋ ਤੇ ਫਿਰ ਪਤਾ ਲੱਗਦਾ ਵਾ ਵੀ ਇਹ 'ਚ ਆਪਾਂ ਕੀ ਵੇਖਿਆ ਤੇ ਕੀ।
ਤੇ ਅਸੀਂ ਭਾਵੇਂ 10 ਮਿੰਟਾਂ ਦੀ ਬਣਾ ਦਿਆ ਕਰੀਏ।
ਹੈਂ?
ਮੈਂ ਜੇ ਕਹੋ ਤੇ ਅਸੀਂ 10 ਮਿੰਟਾਂ
10 ਮਿੰਟ ਵੀ ਘੱਟ ਕਰ ਦਿੰਦੇ ਆ ਅਸੀਂ ਕਿ।
ਆਹੋ, ਤੇ ਉਦਾਂ ਆਖੀਦਾ ਵੱਡੀ ਵੀਡੀਓ ਫਿਰ ਚੱਲ ਮਤਲਬ ਵੇਖਣ ਜਿਹੜਾ ਇੰਟਰਸਟ ਜਿਹਾ ਬੱਝਦਾ ਵਾ।
ਹਾਂਜੀ, ਆ ਗਏ।
ਹਾਂ, ਚਲੋ ਠੀਕ ਆ ਜੀ।
ਚਲੋ ਜੀ, ਚਲੋ ਠੀਕ ਹੈ ਜੀ।
ਮੈਨੂੰ ਕੀ ਪਤਾ ਕਿੱਥੇ ਰੱਖੀ।
ਕਿੱਥੇ ਰੱਖੀ ਉਹਨਾਂ ਦੀ?
ਮੈਂ ਰੱਖੀ ਉਹ ਉੱਤੇ ਆ ਇਹਨਾਂ ਦੀ ਅਲਮਾਰੀ ਦੇ ਉੱਤੇ, ਆਹ ਸ਼ੀਸ਼ੇ ਵਾਲੀ ਤੇ।
ਤੇ ਮੇਰੀ ਵੀ ਹੈਗੀ ਉੱਥੇ ਮੈਨੂੰ ਲੱਗਦਾ।
ਲੱਭ ਲਿਆ ਆਪੇ ਆ ਕੇ।
ਅਲਮਾਰੀ ਦੇ ਉੱਤੇ।
ਨਹੀਂ, ਹੁਣ ਸਵੇਰੇ ਲੱਭ ਲਾਂਗੇ, ਹੁਣ ਚੱਲੀਏ, ਹਨੇਰਾ ਹੋ ਗਿਆ। ਚਲੋ ਗਾੜੀ ਜਾਣ ਦੇ ਜੀ। ਡਾਇਰੈਕਟਰ ਸਾਹਿਬ ਆ ਗਈ।